ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher ਤੇ। ਤੇ ਜਿਹੜਾ ਆਪਾਂ ਜਨਰੇਟਰ ਰੂਮ ਬਣਾਇਆ ਸੀ, ਉਹ ਅੱਜ ਆਪਾਂ ਤੁਹਾਨੂੰ ਦਿਖਾਉਣਾ ਆ ਵੀ ਇਹ ਚਾਰ ਕੁ ਦਿਨਾਂ 'ਚ ਮਿਸਤਰੀ ਨੇ ਪਾਤਾ ਸੀ। ਹਾਈਟ ਇਹਦੀ ਆਪਾਂ ਗਿਆਰਾਂ ਕੁ ਫੁੱਟ ਰੱਖੀ ਆ ਤੇ ਆਹ ਦਰਵਾਜ਼ਾ ਇਹਨੂੰ ਵੱਡਾ ਕਰਤਾ। ਜਾਂ ਤਾਂ ਇਹਨੂੰ ਆਪਾਂ ਗੇਟ ਲਾ ਦਿਆਂਗੇ, ਇਹਨੂੰ ਸ਼ਟਰ ਵੀ ਲਾ ਸਕਦੇ ਆ, ਦੋਨੇ ਚੀਜ਼ਾਂ ਨੂੰ ਕੰਮ ਕਰੂਗਾ। ਤੇ ਇੱਧਰ ਆਪਾਂ ਇਹਦੇ ਇੱਕ ਅਲਮਾਰੀ ਬਣਾਤੀ ਵੀ ਜਿਹੜੇ ਕੋਈ ਸਮਾਨ ਸੰਦ ਨੇ ਰੱਖਣ ਵਾਲੇ, ਕੋਈ ਖੇਤੀ ਦੇ ਵਰਤੋਂ ਵਾਲੇ, ਫਾਰਮ ਵਾਲੇ, ਉਹ ਆਪਣੇ ਇੱਥੇ ਹੀ ਰੱਖਿਆ ਜਾਇਆ ਕਰਨਗੇ, ਕਿਉਂਕਿ ਇੱਧਰੋਂ ਮੇਨ ਗੇਟ ਆਪਣਾ ਇੱਧਰੋਂ ਹੀ ਆ, ਇੱਧਰੋਂ ਰਸਤੇ ਤੇ ਆਪਾਂ ਨੂੰ ਚੱਕਣੇ ਕਰਨੇ ਸੌਖੇ ਨੇ। ਤੇ ਇੱਕ ਵਿੰਡੋ ਇਹ ਦੇਤੀ ਹਵਾ ਕ੍ਰੋਸਿੰਗ ਵਾਸਤੇ, ਇੱਕ ਇਸ ਸਾਈਡ ਦੇਤੀ। ਜੇ ਆਪਾਂ ਨੂੰ ਇਹਦੇ ਵਿੱਚ ਦੋ ਜਨਰੇਟਰ ਵੀ ਲਾਉਣੇ ਪੈ ਗਏ ਤਾਂ ਵੀ ਜਗ੍ਹਾ ਸਫੀਸ਼ੈਂਟ ਆ, ਦੋ ਲਾਉਣੇ ਹੀ ਪੈਣਗੇ। ਤੇ ਵਿੰਡੋਆਂ 'ਚ ਜੇ ਪੁਰਾ ਚੱਲੂਗਾ ਤਾਂ ਇੱਧਰੋਂ ਹਵਾ ਆਊਗੀ, ਪਿੱਛੋਂ ਦੀ ਹਵਾ ਚੱਲੂ ਤਾਂ ਇੱਧਰੋਂ ਆਊ। ਤੇ ਇਹਦੀ ਹਾਈਟ ਜਿਹੜੀ ਸੱਤ ਦੀ ਇੱਥੋਂ ਚਾਦਰਾਂ ਦੀ ਲਾਸਟ ਤੋਂ ਰਹਿ ਜਾਂਦੀ ਆ, ਤਾਂ ਇਹ ਤਕਰੀਬਨ ਸਾਢੇ ਕੁ ਨੌ ਫੁੱਟ ਰਹਿ ਜੂ। ਇਹ ਛੇ ਫੁੱਟ ਮੇਰੀ ਹਾਈਟ ਆ। ਤੇ ਬਾਕੀ ਜਿਹੜਾ ਆਪਾਂ ਇਹਦਾ ਮੀਟਰਾਂ ਦਾ ਸਾਰਾ ਸਿਸਟਮ ਲਾਉਣਾ, ਉਹ ਆਪਾਂ ਟਰਾਂਸਫਾਰਮ ਤੋਂ ਤਾਰ ਲਿਆਉਣ ਵਾਸਤੇ ਇਸ ਤਰ੍ਹਾਂ ਦਾ ਪਾਈਪ ਦੇ ਦਾ ਇਹਦੇ ਵਿੱਚ ਇੱਕ, ਜਿਹਦੇ ਨਾਲ ਸੌਖੀਆਂ ਤਾਰਾਂ ਅੰਦਰ ਆ ਜਾ ਕਰਨਗੀਆਂ। ਆਹ ਆਪਾਂ ਪੰਜ ਇੰਚੀ ਕੰਧ ਲਾ ਕੇ ਇੱਕ ਇਸ ਤਰ੍ਹਾਂ ਦਾ ਇਹਦੇ ਵਿੱਚ ਰੱਖ ਲਿਆ ਹਾ, ਤੇ ਇਹ ਥੋੜ੍ਹਾ ਡੀਪ ਰੱਖ ਲਿਆ ਵੀ ਜਦੋਂ ਆਪਾਂ ਗ੍ਰਿਪ ਲਾਵਾਂਗੇ ਸੁੱਚ ਲਾਉਣ ਨੂੰ ਜਾਂ ਗ੍ਰਿਪ ਲਾਉਣ ਨੂੰ ਤਾਂ ਬੜਾ ਆਸਾਨ ਰਹੂਗਾ ਇਹ ਚੀਜ਼ਾਂ। ਤੇ ਬਾਕੀ ਜੇ ਕੋਈ ਹੋਰ ਵੀਰਾਂ ਦੇ ਸੁਝਾਅ ਨੇ ਉਹ ਵੀ ਦਿਓ ਵੀ ਇਹਦੇ ਵਿੱਚ ਆਪਾਂ ਹੋਰ ਕੀ ਕਰ ਸਕਦੇ ਹਾਂ, ਹਨਾ। ਬਾਕੀ ਜਿੰਨਾ ਕੁ ਇਹਦੇ ਵਿੱਚ ਫਰਸ਼ ਲਾ ਦਾਂਗੇ ਆਪਾਂ, ਤੇ ਉੱਪਰ ਇੱਧਰ ਕੈਮਰੇ ਵੀ ਲੱਗ ਜਾਣਗੇ, ਲਾਈਟ ਵੀ ਲੱਗ ਜੂ ਫਰੰਟ ਤੇ। ਅੱਜ ਆਪਣਾ ਚਿਕਸ ਹੋ ਗਿਆ ਇਕੱਤੀ ਦਿਨਾਂ ਦਾ। ਇਕੱਤੀ ਦਿਨਾਂ ਦੇ ਚਿਕਸ ਦੀ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ ਵੀ ਕਿਵੇਂ ਆ ਉਹਦੀ ਪੋਜੀਸ਼ਨ। ਤੇ ਆਜੋ ਆਪਾਂ ਜਾਂਦੇ ਜਾਂਦੇ ਨਿਉਆਂ ਦੇਖਾਂਗੇ ਵੀ ਮਿਸਤਰੀ ਨੇ ਕਿੰਨੀਆਂ ਕੁ ਨਿਉਆਂ ਕੱਢਤੀਆਂ। ਆਜੋ ਆਪਾਂ ਚੱਲ ਕੇ ਦੇਖਦੇ ਹਾਂ। ਤੇ ਜੇ ਆਪਾਂ ਨਿਉਂ ਦੀ ਗੱਲ ਕਰੀਏ, ਆਹ ਦੇਖੋ ਜਿਹੜੀ ਆਹ ਵਾਲੀ ਲੰਬੀ ਨਿਉਂ ਆ, ਇਹ ਆਪਣੀ ਇੱਕ ਸੌ ਵੀਹ ਫੁੱਟ ਆ, ਇਹ ਕੰਪਲੀਟ ਹੋ ਗਈ। ਤੇ ਇੱਧਰ ਆਪਾਂ ਨਿਉਂ ਭਰਨੀ ਸਟਾਰਟ ਕਰਤੀ। ਇਹਦੇ ਨੀਚੇ ਆਪਾਂ ਢਾਈ ਢਾਈ ਦੇ ਰਦੇ ਲਾਤੇ ਵੀ ਤਾਂ ਕਿ ਮਜ਼ਬੂਤੀ ਰਹੇ। ਪਹਿਲਾਂ ਦੋ ਰਦੇ ਢਾਈ ਦੇ, ਫਿਰ ਦੋ ਦੇ, ਫਿਰ ਡੇਢ ਦੇ, ਉਦੋਂ ਬਾਅਦ ਆਪਾਂ ਨੌ ਇੰਚੀ ਕੱਟ ਦਿਆਂਗੇ। ਤੇ ਇਹ ਜਿਹੜੀ ਇੱਟ ਆ, ਇਹ ਨਿਉ ਨਿਉ 'ਚ ਹੀ ਆਪਾਂ ਵਰਤਣੀ ਆ। ਤੇ ਜਿਹੜਾ ਅਸੀਂ ਰਿਜ਼ਲਟ ਕੱਢਿਆ ਵੀ ਇਹ ਇੱਟ ਨੂੰ ਨਿਉ ਨਿਉ 'ਚ ਵਰਤ ਕੇ ਮਿਸਤਰੀ ਸਾਹਿਬ ਹਨਾ,
ਹਾਂਜੀ ਹਾਂਜੀ
ਉਸ ਤੋਂ ਬਾਅਦ ਫਿਰ ਆਪਾਂ ਅੱਬਲ ਇੱਟ ਹੀ ਵਰਤਾਂਗੇ।
ਹਾਂਜੀ, ਅੱਬਲ
ਨਿਉ ਵਾਸਤੇ ਬੈਸਟ ਆ ਜਿੱਥੇ ਹਵਾ ਨਹੀਂ ਲੱਗਦੀ। ਉਦੋਂ ਬਾਅਦ ਆਪਾਂ ਸਾਰੀ ਲੈਂਟਰ ਤੋਂ ਬਾਅਦ ਅੱਬਲ ਇੱਟ ਵਰਤਾਂਗੇ। ਤੇ ਆਜੋ ਹੁਣ ਆਪਾਂ ਫਾਰਮ ਚੱਲ ਕੇ ਦੇਖਦੇ। ਤੇ ਆਪਾਂ ਫਾਰਮ 'ਚ ਆ ਕੇ ਦੇਖਿਆ ਤਾਂ ਇਕੱਤੀਵੇਂ ਦਿਨ ਥੋੜ੍ਹੀ ਜਿਹੀ ਆਪਾਂ ਨੂੰ ਜਦੋਂ ਨਾ ਰਾਤ ਨੂੰ ਬੱਚੇ ਦਾ ਪਤਾ ਲੱਗਦਾ ਹੁੰਦਾ ਜੇ ਆਵਾਜ਼ ਆ ਜਾਵੇ, ਤਾਂ ਹਲਕੀ ਹਲਕੀ ਆਵਾਜ਼ ਬੱਚੇ 'ਚ ਆ ਗਈ। ਤੇ ਹੁਣ ਜਿਹੜਾ ਆਪਾਂ ਡਿਸੀਜਨ ਲੈਣਾ ਉਹ ਇਹ ਲੈਣਾ ਵੀ ਇਹਨੂੰ ਮੈਡੀਸਨ ਕਿਹੜੀ ਪਾਈਏ। ਦੇਖੋ ਬੱਚਾ ਹੈਗਾ ਇਕੱਤੀ ਦਿਨ ਦਾ, ਜੇ ਆਪਾਂ ਇਹਨੂੰ ਜ਼ਿਆਦਾ ਸਟਰੋਂਗ ਮੈਡੀਸਨ ਪਾਵਾਂਗੇ ਤਾਂ ਫਿਰ ਇਹ weight ਘਟੂਗਾ, ਉਹ weight ਵੀ ਨਹੀਂ ਆਪਾਂ ਘਟਣ ਦੇਣਾ, ਤਾਂ ਆਪਾਂ ਇਹਨੂੰ ਰਿਲੀਫ ਪਲੱਸ ਹੀ ਪਾਉਣੀ ਆ।
ਰਿਲੀਫ ਪਲੱਸ ਦਾ ਆਪਾਂ ਤਿੰਨ ਦਿਨਾਂ ਦਾ ਕੋਰਸ ਕਰਾ ਦਾਂਗੇ। ਜਿਹੜੀ ਹਜੇ ਨਾਰਮਲ ਆਵਾਜ਼ ਆਈ ਆ ਤਾਂ ਉਹ ਠੀਕ ਹੋ ਜੂਗੀ। ਮੋਡੈਲਿਟੀ ਆਪਣੀ ਉਹੀ ਨਾਰਮਲ ਆ, ਚਾਰ ਪੰਜ ਚਾਰ ਪੰਜ ਚੱਲਦੀ ਆ। ਬਾਕੀ ਨੌ ਕੁ ਦਿਨਾਂ ਤੱਕ ਇਹਨੇ ਲਿਫਟ ਵੀ ਹੋ ਜਾਣਾ, ਹੋ ਸਕਦਾ ਪਹਿਲਾਂ ਹੋ ਜੇ, ਉਹ ਸੇਲ ਤੇ ਡਿਪੈਂਡ ਆ ਵੀ ਕੰਪਨੀ ਕਦੋਂ ਸੇਲ ਕਰਦੀ ਆ। ਪਰ ਆਪਾਂ ਇਹਨੂੰ ਓਨਾ ਚਿਰ ਇਹਦੀ ਪੂਰੀ ਫੁੱਲ ਕੇਅਰ ਰੱਖਣੀ ਆ। ਇਹ ਵੀ ਫਸਲ ਹੁਣ ਆਪਣੀ ਪੱਕ ਰਹੀ ਆ, ਨੇੜੇ ਲੱਗ ਗਈ। ਬਸ ਇਹਨਾਂ ਚੀਜ਼ਾਂ ਦਾ ਹੀ ਇਹਦਾ ਹੁਣ ਖਿਆਲ ਰੱਖਣ ਦੀ ਲੋੜ ਆ। ਜੇ ਤਾਂ ਜ਼ਿਆਦਾ ਹੀ ਆ ਗਈ, ਵੱਧ ਗਈ, ਤੁਹਾਡੀ ਨਾ ਧਿਆਨ ਦਿੱਤਾ ਗਿਆ, ਫਿਰ ਤਾਂ ਦੇਖੋ ਆਪਾਂ ਨੂੰ ਪਾਉਣੀ ਪੈਣੀ ਆ। ਪਰ ਹਜੇ ਨਾਰਮਲ ਆ, ਹਜੇ ਇਹਨੂੰ ਆਪਾਂ ਮੈਡੀਸਨ ਨਾਰਮਲ ਹੀ ਪਾਵਾਂਗੇ, ਕਿਉਂਕਿ ਪਹਿਲਾਂ ਵੀ ਆਪਣੇ ਵਧੀਆ ਕੋਰਸ ਕਰਾਏ ਹੋਏ ਨੇ, ਤਾਂ ਕਰਕੇ ਇਹਨੂੰ ਕੋਈ ਜ਼ਿਆਦਾ ਸੀ ਆਰ ਡੀ ਦੀ ਵੱਡੀ ਪ੍ਰੋਬਲਮ ਨਹੀਂ ਆਉਂਦੀ। ਹਲਕੀ ਫੁਲਕੀ ਆਵਾਜ਼ ਵੈਸੇ ਵੀ ਬੱਚਾ ਕਰਨ ਲੱਗ ਜਾਂਦਾ, ਪੈਂਤੀ ਕੁ ਦਿਨਾਂ ਤੱਕ ਹਰ ਇੱਕ ਬੱਚੇ 'ਚ ਥੋੜ੍ਹੀ ਥੋੜ੍ਹੀ ਆਵਾਜ਼ ਆ ਜਾਂਦੀ ਆ। ਅੱਜ ਤੱਕ ਇੰਨਾ ਹੀ ਸੀ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।